ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਭਰਾਵੋ, ਵੀਡੀਓ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਦੇਖਿਓ, ਤੁਹਾਨੂੰ ਸਬਜ਼ੀਆਂ ਬਾਰੇ ਸਹੀ ਜਾਣਕਾਰੀ ਮਿਲੂਗੀ, ਸਹੀ ਨੌਲੇਜ ਮਿਲੂਗੀ। 13/7/2024, ਅੱਜ ਭਰਾਵੋ 13 ਤਰੀਕ ਹੋ ਗਈ 7ਵੇਂ ਮਹੀਨੇ ਦੀ। ਜਿਵੇਂ ਕਿ ਗਰਮੀ ਵਾਲੀਆਂ ਸਬਜ਼ੀਆਂ ਤੇ ਗਰਮੀ ਵਾਲੀਆਂ ਪਨੀਰੀਆਂ ਭਰਾਵੋ ਬੀਜਣ ਦਾ ਹੁਣ ਸਮਾਂ ਆ ਗਿਆ। ਜੇ ਕਿਸੇ ਵੀਰ ਨੇ ਗੋਭੀ ਦੀ ਪਨੀਰੀ ਬੀਜਣੀ ਆ, ਟਮਾਟਰਾਂ ਦੀ ਬੀਜਣੀ ਆ, ਮਿਰਚਾਂ ਦੀ ਬੀਜਣੀ ਆ, ਹੁਣ ਬਹੁਤ ਵਧੀਆ ਸਮਾਂ। ਤੇ ਪਾਲਕ ਪੱਤਾ ਮੂਲੀ ਲਾਉਣ ਦਾ ਹੁਣ ਵਧੀਆ ਸਮਾਂ ਗਾ। ਜੇ ਕਿਸੇ ਵੀਰ ਨੇ ਪਾਲਕ ਪੱਤਾ ਮੂਲੀ ਲਾਉਣੀ ਹੈ, ਜਿਵੇਂ ਸੰਗਰੋ ਦੀ ਮੂਲੀ ਆਉਂਦੀ ਹੈ ਪਾਲਕ ਪੱਤਾ 'ਚ, ਉਹਦਾ ਵੀ ਟਾਈਮ ਵਧੀਆ। ਜੇ ਕਿਸੇ ਭਰਾ ਨੇ ਲੰਬੀ ਮੂਲੀ ਲਾਉਣੀ ਹੈ, ਜਿਵੇਂ ਸਿੰਜੈਂਟਾ ਦੀ ਐਵਰੀ ਵਾਈਟ ਹੈ, ਉਹਦਾ ਵੀਰੋ 15 ਅਗਸਤ ਨੂੰ ਬਹੁਤ ਵਧੀਆ ਸਮਾਂ ਆ ਜਾਂਦਾ, ਕਿਉਂਕਿ ਉਦੋਂ ਪਹਿਲਾਂ ਗਰਮੀ ਦੀ ਹੁਮਸ ਕਾਰਨ ਮੂਲੀ ਮਰ ਬਹੁਤ ਜਾਂਦੀ ਹੈ, ਜੜ ਗਲਨ ਰੋਗ ਪੈ ਜਾਂਦਾ ਹੈ। ਤੇ ਤੁਸੀਂ 15 ਅਗਸਤ ਨੂੰ ਸਿੰਜੈਂਟਾ ਦੀ ਐਵਰੀ ਵਾਈਟ ਮੂਲੀ ਬੀਜ ਸਕਦੇ ਹੋ। ਖੇਤ ਨੂੰ ਚੰਗੀ ਤਰ੍ਹਾਂ ਵਾਹ ਕੇ ਡੂੰਘਾ ਤੇ ਵਧੀਆ ਪਲਾਂਟਰ ਬਣਾ ਕੇ ਮੂਲੀ ਬੀਜ ਸਕਦੇ ਹੋ। ਗੋਭੀ ਦੀਆਂ ਪਨੀਰੀਆਂ ਤੁਸੀਂ ਹੁਣ ਬੀਜ ਸਕਦੇ ਹੋ ਤੇ ਗੋਭੀ ਤੁਸੀਂ ਲਾ ਸਕਦੇ ਹੋ, ਜਿਵੇਂ ਕਿ ਸਿੰਜੈਂਟਾ ਦੀ 15 ਬਾਈ ਹੈ, ਬਹੁਤ ਵਧੀਆ ਝਾੜ ਦਿੰਦੀ ਹੈ। ਜੇ ਤੁਹਾਨੂੰ ਕਿਤੋਂ ਇਹ 15 ਬਾਈ ਪਨੀਰੀ ਮਿਲਦੀ ਹੈ, ਜੇ ਵੈਰਾਈਟੀਆਂ ਹੋਰ ਵੀ ਨੇ, ਜਿਵੇਂ ਸੈਮੀਨਸ ਦੀ ਹੋ ਗਈ, ਐਡਵਾਂਟਾ ਦੀਆਂ ਹੋ ਗਈਆਂ, ਪਰ ਚੰਗੇ ਬੀਜ ਦੀ ਚੋਣ ਕਰਿਓ, ਕਿਉਂਕਿ ਕਿਸੇ ਏਰੀਏ 'ਚ ਕੋਈ ਬੀਜ ਸੂਟ ਕਰਦਾ, ਕਿਸੇ 'ਚ ਕਿਹੜਾ ਸੂਟ ਕਰਦਾ। ਪਾਣੀ ਤੇ ਬੀਜ ਦੀ ਗੱਲ ਹੁੰਦੀ ਹੈ ਸਾਰੀ, ਮਾੜੇ ਬੀਜ ਨਾ ਬੀਜੋ। ਇੱਕ ਤੁਸੀਂ ਭਰਾਵੋ, ਜੇ ਤੁਹਾਡੇ ਕੋਲੇ ਆਪਦੀ ਘਰ ਦੀ ਗੋਭੀ ਦੇ ਬੀਜ ਤਿਆਰ ਹੈ, ਤਾਂ ਤੁਸੀਂ ਘਰ ਦਾ ਬੀਜ ਬਣਾ ਕੇ ਗੋਭੀ ਦਾ ਪਨੀਰੀ ਬੀਜ ਸਕਦੇ ਹੋ, ਜੇ ਤੁਹਾਡੀ ਦੇਖੀ ਕਰੀ ਹੈ, ਜਾਂ ਕਿਸੇ ਕਿਸਾਨ ਵੀਰ ਤੋਂ ਤੁਸੀਂ ਖਰੀਦ ਕੇ ਬੀਜ ਸਕਦੇ ਹੋ। ਕਿਉਂਕਿ ਬਾਅਦ ਦੇ ਵਿੱਚ ਕੀ ਹੁੰਦਾ, ਆਪਣੀ ਮਿਹਨਤ ਕੀਤੀ ਹੁੰਦੀ ਹੈ, ਫੁੱਲ ਨਿੱਸਰ ਜਾਂਦੇ ਆ, ਵਜਨ ਨਹੀਂ ਬਣਦਾ, ਮਗਰੋਂ ਫੁੱਲ ਖਰਾਬ ਜੇ ਹੋ ਜਾਂਦੇ ਆ, ਫਿਰ ਉਹ ਗੱਲ ਨਹੀਂ ਬਣਦੀ। ਇਹ ਭਰਾਵੋ ਹੁਣ ਟਾਈਮ ਬਹੁਤ ਵਧੀਆ। ਜੇ ਕਿਸੇ ਨੇ ਪਿਆਜ਼ ਦੀ ਪਨੀਰੀ ਬੀਜਣੀ ਹੈ ਗਰਮੀ ਵਾਲੇ ਦੀ, ਉਹ ਪਿਆਜ਼ ਦੀ ਪਨੀਰੀ ਬੀਜਣ ਦਾ ਵੀ ਹੁਣ ਬਹੁਤ ਵਧੀਆ ਸਮਾਂ। ਜੇ ਕਿਸੇ ਵੀਰ ਨੇ ਗੰਢੀਆਂ ਲਾਉਣੀਆਂ ਨੇ, ਅਗਸਤ ਮਹੀਨੇ 'ਚ ਪਿਆਜ਼ ਦੀਆਂ ਗੰਢੀਆਂ ਲੱਗ ਜਾਂਦੀਆਂ ਨੇ, 1 ਕਿੱਲੋ ਦੇ ਵਿੱਚ 200-300 ਪੀਸ ਬਰੀਕ ਗੰਢੀ ਦਾ ਚੜ੍ਹ ਜਾਂਦਾ ਹੈ। ਉਹ ਵੀ ਤੁਸੀਂ ਭਰਾਵੋ ਅਗਸਤ ਮਹੀਨੇ 'ਚ ਪਿਆਜ਼ ਲਾ ਸਕਦੇ ਹੋ। ਪਨੀਰੀ ਤੁਸੀਂ ਹੁਣ ਬੀਜ ਸਕਦੇ ਹੋ, ਕਿਉਂਕਿ ਸਾਰਾ ਸਾਲ ਸਬਜ਼ੀਆਂ ਬੀਜਦੀਆਂ ਰਹਿੰਦੀਆਂ ਨੇ, ਪਰ ਇਹਨਾਂ ਦੀ ਚੋਣ ਹਰ ਮਹੀਨੇ 'ਚ ਵੱਖਰੋ ਵੱਖਰੀ ਹੁੰਦੀ ਆ। ਕਿਸੇ ਮਹੀਨੇ 'ਚ ਕਿਹੜਾ ਬੀਜ ਲੱਗਦਾ, ਕਿਸੇ 'ਚ ਕਿਹੜਾ ਬੀਜ ਲੱਗਦਾ। ਜਿਵੇਂ ਹੁਣ ਟਮਾਟਰਾਂ ਦੀ ਪਨੀਰੀ ਵੀ ਬੀਜ ਸਕਦੇ ਆ। ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਬਾਈ ਜੋਧਾ ਲਾਉਂਦਾ ਗਾ ਪਨੀਰੀਆਂ, ਬੀਜ ਵੀ ਵੇਚਦਾ ਗਾ, ਤੇ ਉਹ ਤੋਂ ਭਰਾ ਤੋਂ ਤੁਸੀਂ ਪਨੀਰੀਆਂ ਲੈ ਸਕਦੇ ਹੋ। ਬਾਕੀ ਜਿੱਥੇ ਵੀ ਤੁਹਾਨੂੰ ਨੇੜੇ ਕੋਈ ਏਰੀਏ 'ਚ ਪਨੀਰੀਆਂ ਮਿਲਦੀਆਂ ਨੇ, ਤੁਹਾਡਾ ਵਧੀਆ ਸਹਿਚਾਰ ਆ, ਤਾਂ ਤੁਸੀਂ ਕਿਤੋਂ ਵੀ ਪਨੀਰੀਆਂ ਜਾਂ ਕਿਤੋਂ ਵੀ ਚੰਗੇ ਬੀਜ ਖਰੀਦ ਕੇ, ਜਿਵੇਂ ਹੁਣ ਮੱਕੀ ਵਾਲੇ ਖੇਤ ਵਿਹਲੇ ਹੋਣਗੇ ਜਾਂ ਮੂੰਗੀ ਵਾਲੇ ਖੇਤ ਵਿਹਲੇ ਹੋਣਗੇ, ਕਿਸਾਨ ਵੀਰੋ ਤੁਸੀਂ ਹੁਣ ਲਾ ਸਕਦੇ ਹੋ। ਸਮਾਂ ਬਹੁਤ ਵਧੀਆ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਮੈਂ ਜੋਧਾ ਸਿੰਘ ਔਲਖ ਜੀ, ਪਿੰਡ ਬਿਸ਼ਨਪੁਰਾ ਖੋਖਰ, ਡਿਸਟ੍ਰਿਕਟ ਸੰਗਰੂਰ। ਆਪਣਾ ਮੋਬਾਈਲ ਨੰਬਰ 9872806458। ਹਾਂਜੀ ਕਿਸਾਨ ਵੀਰੋ, ਅੱਜ 13 ਤਰੀਕ 7ਵਾਂ ਮਹੀਨਾ 2024 ਜੀ।
ਇਹ ਆਪਾਂ ਨੇ ਜੀ ਪਨੀਰੀਆਂ ਪਾਤੀਆਂ ਜੀ, ਪਿਆਜ਼ ਦੀ, ਗਰਮੀ ਵਾਲੇ ਪਿਆਜ਼ ਦੀ, ਗੋਭੀ ਦੀ, ਮਿਰਚ ਦੀ ਹੈ ਜੀ, ਟਮਾਟਰ ਦੀ, ਬਤਾਊ ਦੀ, ਹਰ ਪ੍ਰਕਾਰ ਦੀਆਂ ਪਨੀਰੀਆਂ ਆਪਾਂ ਪਾ ਦਿੱਤੀਆਂ ਜੀ। ਫੁਹਾਰੇ ਇੱਧਰ ਚੱਲੇ ਹੋਏ ਨੇ ਜੀ। ਤੇ ਕੱਲ੍ਹ ਸਾਡੇ ਥੋੜ੍ਹੀ ਜਿਹੀ ਬਾਰਿਸ਼ ਵੀ ਹੋ ਗਈ ਸੀ, 2 ਦਿਨ ਹੋ ਗਏ ਪਨੀਰੀਆਂ ਪਾਈਆਂ ਨੂੰ। ਤੇ ਕਿਸੇ ਵੀ ਵੀਰ ਭਰਾ ਨੂੰ ਜ਼ਰੂਰਤ ਹੋਵੇ, ਲਗਭਗ ਆਪਣੀ 1 ਮਹੀਨੇ ਤੱਕ ਇਹ ਪਨੀਰੀਆਂ ਰੈਡੀ ਹੋ ਜਾਣਗੀਆਂ ਜੀ, ਪਰਮਾਤਮਾ ਖੈਰ ਸੁੱਖ ਰੱਖੇ ਜੀ। ਕਿਸਾਨ ਵੀਰੋ, ਇਹ ਆਪਣੇ ਗਰਮੀ ਵਾਲੀਆਂ ਪਨੀਰੀਆਂ ਪਾਤੀਆਂ। ਬਾਕੀ ਜਿਸ ਕਿਸੇ ਵੀਰ ਨੂੰ ਅਬ ਗੂੰਦਲੀ ਦੀ ਜ਼ਰੂਰਤ ਹੋਵੇ, ਜੋ ਗੰਢੀ ਅਗਸਤ 'ਚ ਲੱਗਦੀ ਹੈ ਜੀ, ਉਹ ਆਪਣੇ ਲਈ ਅਵੇਲੇਬਲ ਹੈ ਜੀ। ਤੇ 1 ਕਿਲੋ ਦੇ ਅੰਦਰ 250 ਤੋਂ 300 ਪੀਸ ਚੜ੍ਹਦੇ ਨੇ ਜੀ 1 ਕਿਲੋ ਦੇ ਅੰਦਰ। ਘਰ ਦੀ ਤਿਆਰ ਕਰੀ ਹੋਈ ADR variety ਹੈ ਜੀ, ਬਹੁਤ ਵਧੀਆ ਸ਼ਾਨਦਾਰ ਗੁੰਦਲੀ ਹੈ ਜੀ। ਕਿਸੇ ਵੀਰ ਭਰਾ ਨੂੰ ਉਹਦੀ ਜ਼ਰੂਰਤ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਸਕਦਾ ਹੈ ਜੀ। ਬਾਕੀ ਆਪਣੇ ਲਈ ਪਨੀਰੀਆਂ ਸਾਰੀਆਂ ਪਾ ਦਿੱਤੀਆਂ ਤੇ ਸ਼ਿਫਟ ਬਾਏ ਸ਼ਿਫਟ ਅੱਗੇ ਪਾਉਂਦੇ ਰਹਾਂਗੇ, ਜੋ ਖੇਤ ਬਾਕੀ ਖਾਲੀ ਪਿਆ ਜੀ। ਤੇ ਜਿਵੇਂ ਜਿਵੇਂ ਟਾਈਮ ਦੇ ਹਿਸਾਬ ਨਾਲ ਆਪਾਂ ਅੱਗੇ ਪਨੀਰੀਆਂ ਪਾਉਂਦੇ ਰਹਾਂਗੇ ਜੀ। ਠੀਕ ਹੈ ਜੀ ਕਿਸਾਨ ਵੀਰੋ, ਇਹ ਆਪਣਾ ਜੀ 6.5 ਫੁੱਟ ਦਾ ਨੈੱਟ ਹੈ ਜੀ, 2 ਮੀਟਰ। ਤੇ ਇਹ ਬੈੱਡਾਂ ਦੀ ਲੰਬਾਈ ਆਪਣੀ 190 ਫੁੱਟ ਲੰਬਾਈ ਹੈ ਜੀ ਬੈੱਡਾਂ ਦੀ। ਤੇ ਮਸ਼ੀਨ ਨਾਲ ਬੈੱਡ ਕੱਢ ਕੇ ਹੱਥੀਂ ਛੱਟਾਂ ਮਾਰ ਕੇ ਤੇ ਪਿਆਜ਼ ਦੀ ਪਨੀਰੀ ਮਸ਼ੀਨ ਨਾਲ ਬਿਜਾਈ ਕੀਤੀ ਹੈ ਜੀ। ਠੀਕ ਹੈ ਜੀ ਕਿਸਾਨ ਵੀਰੋ।